ਕਿ ਦੇਖੀਏ ਸਰਕਾਰ ਕਿਉਂ ਸੁੱਤੀ ਪਈ ਹੈ, ਗੱਲਾਂ ਬੜੀਆਂ ਹੋ ਰਹੀਆਂ ਨੇ।
ਕਿ ਹੁਣ ਜਿਹੜੀ ਹਜ਼ਾਰ ਦੀ ਗੱਲ ਕੀਤੀ ਹੈ, ਗਿਆਰਾਂ ਸੌ ਦੀ ਗੱਲ ਕੀਤੀ ਹੈ, ਉਹਨਾਂ ਨੇ ਕਿਹਾ ਹੁਣ ਅਗਲੇ ਸੈਸ਼ਨ ਦੇ ਵਿੱਚ ਪੂਰੀ ਕਰਾਂਗੇ ਅਸੀਂ।
ਗੌਰਮਿੰਟ ਦਾ ਮਤਲਬ ਕੀ ਹੈ? ਗੌਰਮਿੰਟ ਦਾ ਮਤਲਬ ਕਹਿੰਦੇ ਜਿਹੜਾ ਮਿੰਟ ਮਿੰਟ ਦੀ ਗੌਰ ਕਰੇ। ਆਹ ਤੁਹਾਡੇ ਵੱਡੇ ਹਸਪੀਟਲ ਤਾਂ ਇੱਥੇ ਫਲ ਫੁੱਲ ਰਹੇ ਨੇ ਪ੍ਰਾਈਵੇਟ, ਤੇ ਸਾਡੀ ਡਿਸਪੈਂਸਰੀਆਂ ਦੇ ਧੂੜ ਉੱਥੇ ਕੁੱਤੇ ਨੇ ਉਹ ਜਾ ਕੇ ਬੈਠ ਰਹੇ ਨੇ। ਇਹ ਇੱਕ ਚਿੰਤਾ ਦੀ ਗੱਲ ਹੈ ਕਿਉਂਕਿ
ਪਰ ਇਹੀ ਲੋਕ ਨੇ ਜਿਹੜੇ ਦਾਰੂ ਦੇ ਪਿੱਛੇ, ਸੂਟਾਂ ਦੇ ਪਿੱਛੇ ਸੌ ਸੌ ਰੁਪਿਆਂ ਦੇ ਵਿੱਚ ਵਿਕ ਜਾਂਦੇ ਨੇ, ਬਾਅਦ ਦੇ ਵਿੱਚ ਵੋਟਾਂ ਪਾ ਦਿੰਦੇ ਨੇ। ਫਿਰ ਕੀ ਫਾਇਦਾ ਇਦਾਂ ਦੀ ਆਵਾਜ਼ ਚੁੱਕਣ ਦਾ? ਬਾਅਦ ਦੇ ਵਿੱਚ ਪੈਸਿਆਂ ਦੇ ਵਿੱਚ ਵਿਕ ਜਾਣਾ, ਬੋਤਲਾਂ ਤੇ ਵਿਕ ਜਾਣਾ, ਫਿਰ ਬਾਅਦ ਦੇ ਵਿੱਚ ਤੁਹਾਡੇ ਵਰਗੇ ਜਿਹੜੇ ਲੀਡਰ ਹੁੰਦੇ ਨੇ ਉਹ ਆਵਾਜ਼ ਚੁੱਕਦੇ ਨੇ ਇਹਨਾਂ ਦੇ ਹੱਕ ਦੇ ਲਈ, ਪਰ ਉਹੀ ਵੋਟਾਂ ਵਿਕ ਜਾਂਦੀਆਂ।
ਅਸੀਂ ਖੜੇ ਆਂ, ਦੇਖ ਤਿੰਨ ਸਰਪੰਚ ਬਦਲੇ ਨੇ, ਨਾ ਸਾਡਾ ਨਰੇਗਾ ਲੱਗਦਾ ਹੈ, ਨਾ ਸਾਡੀ ਪੈਨਸ਼ਨ ਬਣਦੀ ਹੈ।
ਸਾਰੇ ਪੈਸੇ ਆਏ।
ਤੁਹਾਡੀ ਸਰਪੰਚ ਸੁਣਦਾ ਨਹੀਂ?
ਕੋਈ ਨਹੀਂ ਸੁਣਦਾ। ਮਾਰੇ ਪਿੱਛੇ ਸੁਣਿਆ ਹੀ ਨਹੀਂ, ਇੰਨਾ ਨਰੇਗਾ ਕਰਿਆ ਤਾਂ ਸਾਰਾ ਛੇ ਹਜ਼ਾਰ ਰੁਪਈਆ ਆਇਆ ਵਾ, ਕਹੀ ਗਿਆ ਤੇਰਾ ਦਸ ਆ ਗਿਆ, ਪੰਜ ਆ ਗਿਆ, ਇੱਕ ਵੀ ਨਹੀਂ ਆਇਆ।
ਸਰਕਾਰਾਂ ਨੇ ਪੈਸੇ ਪਾਏ ਨਹੀਂ ਹਜੇ ਜਿਹੜੇ ਕਹਿ ਰਹੇ ਸੀ ਅਜੇ ਤੱਕ।
ਹੁਣ ਸਰਪੰਚਾਂ ਨੇ ਖਾ ਲਏ ਹੋਣੇ, ਮੈਨੂੰ ਕੀ ਪਤਾ।
ਗਿਆ ਨਹੀਂ, ਸਾਨੂੰ ਇੱਕ ਦਿਨ ਵੀ ਨਹੀਂ ਲਾਇਆ। ਪੰਦਰਾਂ ਸਾਲ ਹੋ ਗਏ ਨੇ। ਪਹਿਲਾਂ ਮਿੰਦਰ ਲੱਖੂ, ਹੁਣ ਤੀਸਰਾ ਸਰਪੰਚ ਹੁਣ ਬਣਿਆ। ਹੁਣ ਵੀ ਮੈਂ ਸਾਰਾ ਪ੍ਰੂਫ ਦੇ ਕੇ ਆਈ ਹਾਂ। ਕਹਿੰਦੇ ਨੇ ਤੇਰਾ ਨਾਂ ਕੱਟਿਆ ਗਿਆ। ਵੀ ਨਾਂ ਕੱਟਿਆ ਗਿਆ, ਤੁਸੀਂ ਪਵਾਓ ਦੁਬਾਰਾ। ਚੌਵੀ ਸਾਲ ਦਾ ਮੁੰਡਾ ਘਰੋਂ ਬੁਲਾ ਕੇ ਮੇਰੇ ਬੱਚੇ ਨੂੰ ਪੰਜ ਦਿਨ ਗਾਇਬ ਰੱਖਿਆ। ਛੇਵੇਂ ਦਿਨ ਗਿਆਰਾਂ ਵਜੇ ਪਤਾ ਲੱਗਿਆ ਨਹਿਰ ਦੇ ਵਿੱਚ, ਗੰਡਾ ਖੇੜੀ ਦੇ ਵਿੱਚ ਐਨ ਸਾਫ ਪਲੇਨ ਪਿਆ ਸੀ ਮੇਰਾ ਬੱਚਾ। ਉਸ ਟਾਈਮ ਡਰ ਕੇ ਆਏ ਨੇ ਸਵੇਰੇ ਤੜਕੇ, ਤੇ ਮੇਰੇ ਮੁੰਡੇ ਨੇ, ਮੇਰੇ ਜਵਾਈ ਨੇ, ਭੈਣ ਦੇ ਘਰ ਵਾਲੇ ਨੇ, ਕੰਜਰ ਨੇ, ਕੁੱਤੇ ਨੇ, ਹਰਾਮੀ ਨੇ। ਮੈਨੂੰ ਗੁੱਸਾ ਇੰਨਾ ਹੈ ਮੇਰੇ ਅੰਦਰ ਆ ਕੇ ਹੈ, ਜਦ ਤੱਕ ਮੇਰੀ ਅੱਗ ਨਹੀਂ ਬੁਝੇਗੀ ਮੈਂ ਚੁੱਪ ਨਹੀਂ।
ਅੱਜ ਪੰਜਾਬ ਦੇ ਹਾਲਾਤਾਂ ਦੀ ਗੱਲ ਕਰ ਲਈਏ ਤਾਂ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਚਰਚਾਵਾਂ ਐਦਾਂ ਦੀਆਂ ਕਿ ਪੰਜਾਬ ਦੇ ਵਿੱਚ ਸ਼ਰੇਆਮ ਗੋਲੀਆਂ ਚੱਲਦੀਆਂ ਨੇ, ਸ਼ਰੇਆਮ ਕਬੱਡੀ ਖਿਡਾਰੀਆਂ ਨੂੰ ਮਾਰਿਆ ਜਾਂਦਾ ਹੈ, ਤੇ ਜੇ ਗੱਲ ਕਰੀਏ ਨਸ਼ੇ ਦੀ ਤਾਂ ਨਸ਼ਾ ਵੀ ਕਹਿੰਦੇ ਹਜੇ ਤੱਕ ਖਤਮ ਨਹੀਂ ਹੋਇਆ। ਵੋਟਾਂ ਲੈ ਲਿੱਤੀਆਂ ਜਾਂਦੀਆਂ ਨੇ, ਵਾਅਦੇ ਕੀਤੇ ਜਾਂਦੇ ਨੇ, ਚਾਹੇ ਨੌਕਰੀਆਂ ਹੋਣ ਚਾਹੇ ਵੱਡੇ ਹੋਰ ਵਾਅਦੇ ਹੋਣ, ਪਰ ਕਹਿੰਦੇ ਵਾਅਦੇ ਨਹੀਂ ਪੂਰੇ ਕੀਤੇ ਜਾਂਦੇ। ਸੋ ਇਸ ਸਮੇਂ ਅਸੀਂ ਜਾਂਸਲੀ ਦੇ ਵਿੱਚ ਖੜੇ ਹੋਏ ਹਾਂ, ਜਿਹੜੇ ਸਾਡੇ ਨਾਲ ਇਸ ਸਮੇਂ ਪਿੱਛੇ ਤੁਸੀਂ ਦੇਖ ਪਾ ਰਹੇ ਹੋ, ਕਾਫੀ ਇਕੱਠ ਦੇਖ ਪਾ ਰਹੇ ਹੋ। ਜਾਂਸਲੀ ਦੇ ਵਿੱਚ ਇੱਕ ਚਾਹੇ ਔਰਤਾਂ ਦੀ ਗੱਲ ਕਰ ਲਈਏ, ਚਾਹੇ ਬੱਚਿਆਂ ਦੀ ਗੱਲ ਕਰ ਲਈਏ, ਉਹਨਾਂ ਦੇ ਹੱਕ ਦੇ ਲਈ ਖੜਨ ਦੇ ਲਈ ਡਾਕਟਰ ਪਰਮਜੀਤ ਸਿੰਘ ਹਮੇਸ਼ਾ ਅਕਸਰ ਨਾਲ ਰਹਿੰਦੇ ਨੇ, ਔਰ ਜਦ ਵੀ ਕਹਿੰਦੇ ਨੇ ਕਿ ਇਹਨਾਂ ਨੂੰ ਫੋਨ ਕੀਤਾ ਜਾਵੇ ਅਕਸਰ ਹੀ ਚੌਵੀ ਘੰਟੇ ਨਾਲ ਖੜਦੇ ਨੇ। ਸੋ ਤਮਾਮ ਗੱਲਾਂ ਬਾਤਾਂ ਰਹਿਣਗੀਆਂ ਅੱਜ ਪੰਜਾਬ ਦੇ ਮਸਲਿਆਂ ਤੇ। ਸੋ ਸਵਾਗਤ ਕਰਦੇ ਹਾਂ ਪਰਮਜੀਤ ਜੀ ਦਾ। ਸਤਿ ਸ਼੍ਰੀ ਅਕਾਲ ਸਰ।
ਬਹੁਤ ਬਹੁਤ ਧੰਨਵਾਦ ਫਰੀਡਮ ਚੈਨਲ ਦਾ।
ਹੋਰ ਠੀਕ ਹੋ ਸਰ ਤੁਸੀਂ?
ਬਹੁਤ ਬਹੁਤ ਧੰਨਵਾਦ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਭਾਰੀ ਇਕੱਠ ਦੇ ਨਾਲ ਤੁਸੀਂ ਖੜੇ ਹੋਏ ਹੋ, ਕਿਉਂਕਿ ਪਿੰਡ-ਪਿੰਡ ਜਾ ਕੇ ਤੁਸੀਂ ਆਵਾਜ਼ ਚੁੱਕਦੇ ਹੋ, ਪਰ ਦੇਖਿਆ ਜਾਂਦਾ ਹੈ ਕਿ ਜਿਸ ਤਰ੍ਹਾਂ ਲੀਡਰ ਹੋਰ ਵੀ ਕਹਿੰਦੇ ਨੇ ਅਸੀਂ ਕੱਪੜਾ ਦੇਵਾਂਗੇ, ਰਾਸ਼ਨ ਦੇਵਾਂਗੇ, ਕਿਆ ਤੁਸੀਂ ਵੀ ਉਹ ਵਾਅਦੇ ਕਰ ਰਹੇ ਹੋ ਜਨਤਾ ਦੇ ਵਿੱਚ?
ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ ਭਲਾਈ ਟਰਸਟ। ਤੁਹਾਡੇ ਧਿਆਨ ਦੇ ਵਿੱਚ ਲਿਆ ਦੇਵਾਂ ਕਿ ਇਹ ਗੁਰਬਾਣੀ ਦੀ ਤੁਕ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਪੰਜ ਨਵੰਬਰ ਨੂੰ ਆ ਰਿਹਾ ਹੈ। ਸਮੂਹ ਸਾਧ ਸੰਗਤ ਔਰ ਤੁਹਾਡੇ ਵੱਲੋਂ ਔਰ ਸਾਰਿਆਂ ਨੂੰ ਸਾਡੇ ਵੱਲੋਂ ਔਰ ਸਮੂਹ ਜਿਹਨੇ ਵੀ ਮੇਰੇ ਸਰੋਤਾ ਜਾਂ ਸੁਣ ਰਹੇ ਨੇ, ਉਹਨਾਂ ਨੂੰ ਮਹਾਰਾਜ ਦੇ ਜਨਮ ਦਿਹਾੜੇ ਦੀ ਪਹਿਲੋਂ ਤਾਂ ਮੈਂ ਲੱਖ ਲੱਖ ਵਧਾਈ ਦਿੰਦਾ। ਔਰ ਅਸੀਂ ਵਡਭਾਗੀ ਹਾਂ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਤੁਕ ਦੇ ਉੱਤੇ ਮਹਾਰਾਜ ਨੇ ਕਿਹਾ, ਸੋ ਇਹ ਹਿੰਦੀ ਸੰਸਕ੍ਰਿਤ ਦਾ ਸ਼ਬਦ ਹੈ ਕਿ ਉਸ ਨੂੰ ਮੰਦਾ ਕਿਉਂ ਆਖੀਏ, ਉਸ ਔਰਤ ਜਾਤ ਨੂੰ ਮੰਦਾ ਕਿਉਂ ਆਖੀਏ ਜਿਸ ਔਰਤ ਨੇ ਰਾਜੇ ਨੂੰ ਜਨਮ ਦਿੱਤਾ ਹੈ। ਇਹ ਮੇਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਤੁਕ ਸੀ। ਮੇਰੇ ਨਾਲ ਮੇਰੇ ਜ਼ਿਲ੍ਹਾ ਪ੍ਰਧਾਨ ਜਸਵੰਤ ਜੀ ਬਨੂੜ ਤੋਂ, ਸਾਡੇ ਸਤਿਕਾਰਯੋਗ ਤਰਸੇਮ ਸਿੰਘ ਜੀ ਕਰਾਲੀ ਤੋਂ ਪਿੰਡ ਤੋਂ ਨਾਲ ਨੇ, ਔਰ ਜਿਹੜੀ ਮੇਰੀ ਯੂਥ ਦੀ ਟੀਮ ਸਤਵਿੰਦਰ ਸਿੰਘ ਸਾਡੇ ਯੂਥ ਪ੍ਰਧਾਨ ਨੇ ਧਰਮਗੜ੍ਹ ਤੋਂ, ਔਰ ਉਹਨਾਂ ਦੀ ਯੂਥ ਦੀ ਟੀਮ, ਔਰ ਸਾਡੀ ਜਰਨੈਲ ਕੌਰ ਜੀ ਜਿਹੜੀ ਮਹਿਲਾ ਵਿੰਗ ਦੇ ਇੱਥੋਂ ਦੇ ਨੇ, ਔਰ ਸਾਰੇ ਅਸੀਂ ਸਾਡਾ ਜਿਸ ਤਰ੍ਹਾਂ ਤੁਸੀਂ ਦੱਸਿਆ ਹੈਗਾ, ਅੱਜ ਜਿਵੇਂ ਮੇਰੇ ਮਹਾਰਾਜ ਨੇ ਅੱਜ ਤੋਂ ਪੰਜ ਸੌ ਛੇ ਸੌ ਸਾਲ ਵੀ ਦੱਸਿਆ ਹਾਲਾਤ ਦੇ, ਮਹਾਰਾਜ ਨੇ ਕਿਹਾ ਬਾਬਰ ਜਾਬਰ ਹੋ ਗਿਆ, ਉਸ ਟਾਈਮ ਵੀ ਬਹੁਤ ਹਾਲਾਤ ਖਰਾਬ ਸੀਗੇ, ਔਰ ਅੱਜ ਮੈਨੂੰ ਅੱਜ ਬੜੇ ਦੁੱਖ ਦੇ ਨਾਲ ਕਹਿਣਾ ਪੈਂਦਾ ਉਹੀ ਹਾਲਾਤ ਅੱਜ ਪੰਜਾਬ ਦੇ ਵੀ ਨੇ। ਪੰਜਾਬ ਦੇ ਅੰਦਰ ਸੱਤਾਧਾਰੀਆਂ ਲੋਕਾਂ ਦੇ ਵੱਲੋਂ ਲੋਕਾਂ ਨੂੰ ਕੱਲਾ ਲੁੱਟਿਆ ਨਹੀਂ ਜਾ ਰਿਹਾ, ਕੁੱਟਿਆ ਵੀ ਜਾ ਰਿਹਾ। ਉਹ ਤੁਹਾਡੇ ਸਾਹਮਣੇ ਆ, ਤੁਸੀਂ ਸਾਰੀਆਂ ਗੱਲਾਂ ਪਹਿਲੋਂ ਮੇਰੇ ਤੋਂ ਕਹੀਆਂ ਨੇ, ਉਹ ਤੁਸੀਂ ਖੁਦ ਇੱਕ ਸੀਨੀਅਰ ਪੱਤਰਕਾਰ ਹੋ। ਅੱਜ ਬਹੁਤ ਹਾਲਾਤ ਪੰਜਾਬ ਦੇ ਆਹ ਸਾਡੀਆਂ ਮਾਤਾਵਾਂ ਨੇ, ਇਹਨਾਂ ਦੇ ਚਿਹਰਿਆਂ ਦੇ ਉੱਤੇ ਕੋਈ ਤੁਸੀਂ ਦੇਖੋ ਰੌਣਕ ਕਿਵੇਂ ਸੀ। ਅੱਜ ਜਦੋਂ ਵਰਤਮਾਨ ਸਰਕਾਰ ਨੇ ਕਿਹਾ ਕਿ ਹਜ਼ਾਰ ਹਜ਼ਾਰ ਰੁਪਈਆ ਦਿੱਤਾ ਦੇਵਾਂਗੇ, ਅੱਜ ਤੁਸੀਂ ਦੇਖ ਲਓ ਚੌਥਾ ਸਾਲ ਹੋ ਰਿਹਾ ਹੈ ਔਰ ਗੱਲਾਂ ਬੋਰਡ ਬਹੁਤ ਲੱਗੇ ਹੋਏ ਨੇ, ਲੇਕਿਨ ਤੁਹਾਨੂੰ ਪੁੱਛ ਲਓ, ਮਾਤਾਵਾਂ ਨੂੰ ਪੁੱਛ ਲਓ। ਅੱਜ ਮੈਂ ਤੁਹਾਨੂੰ ਬੇਨਤੀ ਕਰਾਂਗਾ ਇਹਨਾਂ ਦੇ ਘਰਾਂ ਦੀਆਂ ਜਾ ਕੇ ਹਾਲਾਤ ਦੇਖ ਲਓ, ਹੜ੍ਹ ਦੇ ਵਿੱਚ ਜਿਹੜੇ ਇਹਨਾਂ ਦੇ ਮਕਾਨ ਗਿਰੇ ਨੇ, ਅੱਜ ਜੁਲਾਈ ਔਰ ਅਗਸਤ ਦੇ ਅੰਦਰ, ਜੂਨ ਜੁਲਾਈ ਦੇ ਅੰਦਰ ਬਰਸਾਤ ਤੋਂ ਬਾਅਦ ਅੱਜ ਤੁਹਾਡਾ ਨਵੰਬਰ ਵੀ ਤੁਹਾਡਾ ਜਾਣ ਨੂੰ ਹੋ ਗਿਆ ਤੇ ਨਵੰਬਰ ਦੇ ਵਿੱਚ ਵੀ ਤੁਸੀਂ ਦੇਖੋ ਹਾਲੇ ਤੱਕ ਉਹ ਪੈਸੇ ਨਹੀਂ ਮਿਲੇ। ਅੱਜ ਤੁਸੀਂ ਦੇਖੋ ਦੇਸ਼ ਨੂੰ ਆਜ਼ਾਦ ਹੋਇਆਂ ਸਾਨੂੰ ਸੰਤਾਲੀ ਤੋਂ ਲੈ ਕੇ ਅੱਜ ਪੱਚੀ ਜਾ ਰਿਹਾ, ਅੱਜ ਤੱਕ ਬਾਲਿਆਂ ਦੀਆਂ ਛੱਤਾਂ ਔਰ ਬਾਲਿਆਂ ਦੀਆਂ ਛੱਤਾਂ ਸਾਡੀਆਂ ਗਿਰੀਆਂ। ਮੈਂ ਤੁਹਾਨੂੰ ਅਸ਼ਵਨੀ ਜੀ ਔਰ ਸੋਨੂ ਜੀ, ਤੁਹਾਡਾ ਨਿਕਨੇਮ ਹੈ, ਤੁਸੀਂ ਮੇਰੇ ਭਰਾ ਹੋ, ਤੁਸੀਂ ਗਰੀਬਾਂ ਦੀ ਆਵਾਜ਼ ਬਣਦਾ ਤੁਹਾਡਾ ਚੈਨਲ। ਤੁਸੀਂ ਕਿਧਰੇ ਵੀ ਕੋਈ ਘਟਨਾ ਵਾਪਰਦੀ ਹੈ ਔਰ ਮੈਨੂੰ ਪਤਾ ਤੁਸੀਂ ਸਭ ਤੋਂ ਪਹਿਲਾਂ ਰਾਤ ਦਿਨ ਜਾਂਦੇ ਹੋ, ਮੈਂ ਤੁਹਾਡੀ ਇਸ ਗੱਲ ਤੋਂ ਪ੍ਰਸ਼ੰਸਾ ਕਰਦਾ ਕਿ ਤੁਸੀਂ ਵੀ ਸਾਡੇ ਵਰਗੋਂ ਇੱਕ ਸੇਵਾ ਦੇ ਕੰਮ 'ਚ ਲੱਗੇ ਹੋਏ ਹੋ, ਭਾਵੇਂ ਤੁਸੀਂ ਇੱਕ ਪੱਤਰਕਾਰਤਾ ਦੇ ਨਾਲ ਹੋ। ਇਹਨਾਂ ਦੇ ਘਰਾਂ ਦੀ ਹਾਲਤ ਤੁਸੀਂ ਪਲੀਜ਼ ਦਿਖਾਓ, ਇਹਨਾਂ ਦੇ ਉੱਥੇ ਜਾ ਕੇ ਦੇਖੇ ਸਰਕਾਰ ਕਿਉਂ ਸੁੱਤੀ ਪਈ ਹੈ। ਗੱਲਾਂ ਬੜੀਆਂ ਹੋ ਰਹੀਆਂ ਨੇ ਅੱਜ। ਤੁਸੀਂ
ਪਰ ਜਿੱਦਾਂ ਤੁਸੀਂ ਗੱਲ ਕਰ ਰਹੇ ਹੋ, ਸੌਰੀ ਮੈਂ ਤੁਹਾਡੀ ਗੱਲ ਕੱਟ ਦਿੱਤੀ, ਕਿ ਤੁਸੀਂ ਕਹਿ ਰਹੇ ਕਿ ਸਰਕਾਰਾਂ ਨੇ ਵਾਅਦੇ ਨਹੀਂ ਪੂਰੇ ਕੀਤੇ। ਬਹੁਤ ਸਾਰੇ ਹੁਣ ਪੋਸਟਰ ਲੱਗੇ ਹੋਏ ਨੇ, ਬਹੁਤ ਸਾਰੀਆਂ ਹੁਣ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਸੀ, ਕਹਿੰਦੇ ਨੇ ਕਿ ਅਸੀਂ ਬਹੁਤ ਸਾਰੇ ਜਿਹੜੇ ਬੰਦੇ ਲੀਡਰ ਹੋਰ ਵੀ ਸੀ ਉਹਨਾਂ ਨੂੰ ਉੱਥੇ ਯਾਨੀ ਡੱਕ ਦਿੱਤਾ ਜੇਲ੍ਹਾਂ ਦੇ ਵਿੱਚ। ਤੁਹਾਨੂੰ ਕੀ ਲੱਗਦਾ ਕਿ ਹੁਣ ਜਿਹੜੀ ਹਜ਼ਾਰ ਦੀ ਗੱਲ ਕੀਤੀ ਹੈ, ਗਿਆਰਾਂ ਸੌ ਦੀ ਗੱਲ ਕੀਤੀ ਹੈ, ਉਹਨਾਂ ਨੇ ਕਿਹਾ ਹੁਣ ਅਗਲੇ ਸੈਸ਼ਨ ਦੇ ਵਿੱਚ ਪੂਰੀ ਕਰਾਂਗੇ ਅਸੀਂ?
ਐਸਾ ਹੈ, ਸਰਕਾਰ ਦਾ ਮਤਲਬ ਹੁੰਦਾ ਹੈ ਗੌਰਮਿੰਟ, ਮੈਂ ਕਿਸੇ ਨੂੰ ਪੁੱਛਿਆ ਵੀ ਗੌਰਮਿੰਟ ਦਾ ਮਤਲਬ ਕੀ ਹੈ?
ਹੂੰ ਹੂੰ
ਗੌਰਮਿੰਟ ਦਾ ਮਤਲਬ ਕਹਿੰਦੇ ਜਿਹੜਾ ਮਿੰਟ ਮਿੰਟ ਦੀ ਗੌਰ ਕਰੇ। ਔਰ ਸਰਕਾਰ ਦੇ ਕੋਲ ਬੜੀ ਵੱਡੀ ਪਾਵਰ ਹੁੰਦੀ ਹੈ, ਕਿਉਂਕਿ ਡੀਜੀਪੀ ਜੇ ਚੰਡੀਗੜ੍ਹ ਬੈਠਦਾ ਤਾਂ ਉਹਦਾ ਇੱਕ ਸਿਪਾਹੀ ਉਹ ਪਿੰਡ ਜਾਂਸਲੇ ਦੇ ਵਿੱਚ ਵੀ ਪੀਸੀਆਰ ਦੇ ਰਾਹੀਂ ਘੁੰਮਦਾ ਹੈ। ਦੈਟ ਮੀਨ ਕਿ ਡੀਜੀਪੀ ਮੀਨ ਉਹ ਸਿਪਾਹੀ ਦਾ ਮਤਲਬ ਹੀ ਉੱਥੋਂ ਦਾ ਡੀਜੀਪੀ ਚੰਡੀਗੜ੍ਹ ਦਾ ਤੇ ਇੱਥੋਂ ਦਾ ਡੀਜੀਪੀ ਇੱਕ ਪੀਸੀਆਰ ਦਾ ਸਿਪਾਹੀ ਜਿਹੜਾ ਹੈਗਾ ਉਹ ਵੀ ਇੱਕ ਡੀਜੀਪੀ ਦੇ ਰੁਤਬਾ ਰੱਖਦਾ ਹੈ। ਔਰ ਤਹਿਸੀਲ ਦੇ ਅੰਦਰ, ਕਚਹਿਰੀ ਦੇ ਅੰਦਰ, ਔਰ ਤੁਸੀਂ ਕਿਧਰੇ ਵੀ ਜਾ ਕੇ ਦੇਖ ਲਓ, ਅੱਜ ਬੜੀ ਦੁੱਖ ਦੀ ਗੱਲ ਹੈ ਕਿ ਆਹ ਤੁਹਾਡੇ ਵੱਡੇ ਹਸਪੀਟਲ ਤਾਂ ਇੱਥੇ ਫਲ ਫੁੱਲ ਰਹੇ ਨੇ ਪ੍ਰਾਈਵੇਟ, ਤੇ ਸਾਡੀ ਡਿਸਪੈਂਸਰੀਆਂ ਦੇ ਧੂੜ ਉੱਥੇ ਵਿਚਾਰੇ ਸਾਡੇ ਜਿਹੜੇ ਕੁੱਤੇ ਨੇ ਉਹ ਜਾ ਕੇ ਬੈਠ ਰਹੇ ਨੇ। ਇਹ ਇੱਕ ਚਿੰਤਾ ਦੀ ਗੱਲ ਹੈ, ਕਿਉਂਕਿ ਇਹ ਸਾਰੀ ਮਿਲੀ ਭੁਗਤ ਹੈ। ਔਰ ਇਹ ਇੱਕ ਲੋਕਾਂ ਨੂੰ, ਮੈਂ ਅੱਜ ਵੀ ਅਸੀਂ ਇੱਥੇ ਬੈਠੇ ਹਾਂ, ਮਾਤਾਵਾਂ ਸਾਡੀਆਂ ਬਹੁਤ ਨਿਰਾਸ਼ ਨੇ, ਸਾਡਾ ਯੂਥ ਬੜਾ ਨਿਰਾਸ਼ ਹੈ, ਔਰ ਉਹਨਾਂ ਨੂੰ ਅਸੀਂ ਇਹੀ ਜਾਗਰੂਕ ਕਰ ਰਹੇ ਹਾਂ ਕਿ ਤੁਸੀਂ ਜਾਗਰੂਕ ਹੋਵੋ, ਜਾਗੋ, ਨਹੀਂ ਤਾਂ ਆ ਜਿਹੜਾ ਅਗਲਾ ਵੀ ਸਮਾਂ ਆ ਰਿਹਾ ਹੋਰ ਇਸ ਤੋਂ ਵੀ ਭਿਆਨਕ ਆਉਣ ਵਾਲਾ ਹੈ।
ਪਰ ਪਰਮਜੀਤ ਜੀ, ਤੁਸੀਂ ਇਹ ਗੱਲ ਆਖੀ ਕਿ ਤੁਸੀਂ ਖੜਦੇ ਹੋ, ਮੰਨਦੇ ਆ ਕਿ ਪਿਛਲੀ ਵਾਰੀ ਵੀ ਤੁਸੀਂ ਵੋਟਾਂ ਦੇ ਵਿੱਚ ਘਰ ਘਰ ਜਾ ਕੇ ਬਹੁਤ ਤੁਸੀਂ ਆਵਾਜ਼ ਚੱਕੀ, ਲੋਕਾਂ ਦੇ ਹੱਕ ਦੇ ਲਈ ਖੜਦੇ ਹੋ, ਪਰ ਇਹੀ ਲੋਕ ਨੇ ਜਿਹੜੇ ਦਾਰੂ ਦੇ ਪਿੱਛੇ, ਸੂਟਾਂ ਦੇ ਪਿੱਛੇ ਸੌ ਸੌ ਰੁਪਿਆਂ ਦੇ ਵਿੱਚ ਵਿਕ ਜਾਂਦੇ ਨੇ, ਬਾਅਦ ਦੇ ਵਿੱਚ ਵੋਟਾਂ ਪਾ ਦਿੰਦੇ ਨੇ। ਫਿਰ ਕੀ ਫਾਇਦਾ ਇਦਾਂ ਦੀ ਆਵਾਜ਼ ਚੁੱਕਣ ਦਾ? ਬਾਅਦ ਦੇ ਵਿੱਚ ਪੈਸਿਆਂ ਦੇ ਵਿੱਚ ਵਿਕ ਜਾਣਾ, ਬੋਤਲਾਂ ਤੇ ਵਿਕ ਜਾਣਾ, ਫਿਰ ਬਾਅਦ ਦੇ ਵਿੱਚ ਤੁਹਾਡੇ ਵਰਗੇ ਜਿਹੜੇ ਲੀਡਰ ਹੁੰਦੇ ਨੇ ਉਹ ਆਵਾਜ਼ ਚੁੱਕਦੇ ਨੇ ਇਹਨਾਂ ਦੇ ਹੱਕ ਦੇ ਲਈ, ਪਰ ਉਹੀ ਵੋਟਾਂ ਵਿਕ ਜਾਂਦੀਆਂ।
ਬਿਲਕੁਲ ਤੁਸੀਂ ਸੌ ਪਰਸੈਂਟ ਸੱਚ ਕਿਹਾ, ਪਰ ਮੈਂ ਤੁਹਾਨੂੰ ਇੰਨੀ ਬੇਨਤੀ ਕਰਦਾ, ਅਸੀਂ ਬਾਬੇ ਨਾਨਕ ਦੀ ਔਲਾਦ ਹਾਂ। ਤਾਂ ਮੇਰੇ ਬਾਬੇ ਨਾਨਕ ਨੇ, ਜਿਨ੍ਹਾਂ ਦਾ ਅਸੀਂ ਬੜੇ ਬੋਰਡ ਲੱਗ ਰਹੇ ਨੇ, ਬੜੀਆਂ ਗੱਲਾਂ ਹੋ ਰਹੀਆਂ, ਦੁਨੀਆ ਦੇ ਅੰਦਰ ਗੱਲਾਂ ਹੋ ਰਹੀਆਂ, ਸਾਡੇ ਗੁਰਦੁਆਰੇ ਸਾਹਿਬਾਨ ਦੇ ਅੰਦਰ ਲਾਈਟਿੰਗ ਹੋ ਰਹੀ ਹੈ। ਉਹ ਮੇਰਾ ਮਾਲਿਕ ਜਿਹੜਾ ਸਾਡਾ ਬਾਬਾ ਨਾਨਕ ਸੀਗਾ, ਬਾਬੇ ਨਾਨਕ ਨੇ ਆਪਣੀਆਂ ਚਾਰ ਯਾਤਰਾਵਾਂ ਕੀਤੀਆਂ ਸੀਗੀਆਂ, ਚਾਰ ਯਾਤਰਾਵਾਂ ਕੀਤੀਆਂ ਸੀਗੀਆਂ। ਚਾਰ ਯਾਤਰਾ ਦਾ ਮਤਲਬ ਕੀ ਹੈ? ਉਸ ਸਮੇਂ ਜਿਸ ਸਮੇਂ ਕੋਈ ਹਵਾਈ ਜਹਾਜ਼ ਨਹੀਂ ਸੀ, ਉਸ ਸਮੇਂ ਕੋਈ ਤੁਹਾਡੇ ਕੋਲ ਕਾਰ ਜਿਪਸੀ ਨਹੀਂ ਸੀ, ਕੋਈ ਤੁਹਾਡੇ ਕੋਲ ਸਾਧਨ ਨਹੀਂ ਸੀ, ਮੇਰੇ ਬਾਬੇ ਨੇ ਨਾਨਕ ਨੇ ਕਿਵੇਂ ਉਹ ਤੁਸੀਂ ਦੇਖੋ ਸ਼੍ਰੀਲੰਕਾ 'ਚ ਵੀ ਗਏ, ਅਫਗਾਨਿਸਤਾਨ ਦੇ ਵਿੱਚ ਗਏ, ਈਰਾਨ ਇਰਾਕ ਦੇ ਵਿੱਚ ਗਏ, ਔਰ ਜਿੱਥੇ ਅਸੀਂ ਪੰਜਾਬੀ ਹੋਣ ਦੇ ਅੱਜ ਵੀ ਮੇਘਾਲਿਆ ਸ਼ਿਲਾਂਗ ਦੇ ਅੰਦਰ, ਔਰ ਜਿੱਥੇ ਅਸੀਂ ਦੇਖਦੇ ਹਾਂ ਅਸੀਂ ਚਾਈਨਾ ਦੇ ਬਾਰਡਰ ਤੱਕ ਤਿੱਬਤ ਦੇ ਵਿੱਚ ਵੀ ਮੇਰਾ ਬਾਬਾ ਨਾਨਕ ਗਿਆ, ਉੱਥੇ ਤਿੱਬਤ ਲਾਮਾ ਕਹਿੰਦੇ ਸੀ ਮਹਾਰਾਜ ਨੂੰ, ਔਰ ਮਹਾਰਾਜ ਮੱਕੇ ਮਦੀਨੇ ਗਏ, ਜਿੱਥੇ ਦੇਖੋ ਅਸੀਂ ਅੱਜ ਅਸੀਂ ਵੰਡੇ ਹੋਏ ਹਾਂ, ਆਹ ਧਰਮ, ਆਹ ਜਾਤ, ਆਹ ਬਾਬਾ ਨਾਨਕ ਜਾ ਕੇ ਮੱਕੇ ਚਲਾ ਜਾਂਦਾ। ਬਾਬਾ ਨਾਨਕ ਕਹਿ ਦਿੰਦਾ ਕਿ ਮੇਰੀਆਂ ਉਹ ਅੱਜ ਕੱਲ੍ਹ ਇਸ ਗੱਲ ਨੂੰ ਡਿਨਾਈ ਵੀ ਕਈ ਜਿਹੜੇ ਜਿਹੜੇ ਕੱਟੜਪੰਥੀ ਨੇ ਕਰਦੇ ਨੇ ਕਿ ਐਸਾ ਨਹੀਂ ਹੋਇਆ, ਪਰ ਮੇਰੇ ਮਾਲਕ ਨੇ ਕਿਹਾ, ਗੁਰੂ ਨਾਨਕ ਦੇਵ ਜੀ ਕਹਿੰਦੇ ਜਿੱਧਰ ਭਾਈ ਤੁਹਾਡਾ ਮੱਕਾ ਨਹੀਂ ਮੇਰੀ ਉੱਧਰ ਲੱਤ ਕਰ ਦਿਓ। ਉਹ ਗੁਰੂ ਨਾਨਕ ਦੇਵ ਜੀ ਨੇ ਨਾ ਦੱਖਣ ਦਾ, ਨਾ ਕੋਈ ਉੱਤਰ ਦਾ, ਨਾ ਕੋਈ ਈਸਟ ਨਾ ਵੈਸਟ। ਤਾਂ ਮੇਰੀ ਬੇਨਤੀ ਹੈ, ਅਸੀਂ ਉਸ ਦੀ ਔਲਾਦ ਹਾਂ, ਮੈਂ ਮੇਰੇ ਜਿੱਥੋਂ ਮੈਂ ਮੈਨੂੰ ਤੁਸੀਂ ਕਿਹਾ ਕਿ ਸਾਨੂੰ ਪਿਛਲੀ ਵਾਰੀ ਵੀ ਅਸੀਂ ਹੋਕਾ ਦਿੱਤਾ, ਮੇਰੇ ਮਾਲਕ ਨੇ ਜਦੋਂ ਤੱਕ ਸਾਡੇ ਤਨ 'ਚ ਇੱਕ ਸਾਹ ਵੀ ਬਾਕੀ ਰਹੇਗਾ, ਸਾਡੀ ਟੀਮ ਹੈ, ਜਿੰਨੇ ਵੀ ਇੱਥੇ ਬੰਦੇ ਨੇ, ਆਹ ਵੀ ਕਰਮਯੋਗੀ, ਇਹ ਵੀ ਖੇਤੀਬਾੜੀ ਕਰਦੇ ਨੇ, ਆਹ ਵੀ ਆਪਣੀ ਦੁਕਾਨ ਤੇ ਮਜ਼ਦੂਰੀ ਕਰਦੇ ਨੇ, ਇੱਥੇ ਜਿਹੜੀਆਂ ਮਾਤਾਵਾਂ ਬੈਠੀਆਂ, ਵਿਦ ਡਾਕਟਰ ਪਰਮਜੀਤ ਸਿੰਘ ਅਸੀਂ ਆਪਣਾ ਅਖੀਰਲਾ ਸਾਹ ਵੀ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ, ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਵਾਸਤੇ ਔਰ ਹੱਕ ਸੱਚ ਦੀ ਲੜਾਈ ਲਈ ਹੀ ਲੜਾਂਗੇ।
ਮੈਂ ਬੀਬੀ ਤੁਹਾਡੇ ਨਾਲ ਗੱਲਬਾਤ ਕਰਨਾ ਚਾਹਾਂਗਾ ਕਿਉਂਕਿ ਤੁਸੀਂ ਇੱਥੇ ਆਏ ਹੋਏ ਹੋ, ਤੁਸੀਂ ਆਪਦੀ ਪ੍ਰੋਬਲਮ ਦੱਸੀ ਸੀ। ਆਜੋ ਅੱਗੇ, ਪਿਲਸਣ ਦੀ ਗੱਲ ਕਰੀ ਸੀ ਤੁਸੀਂ, ਆਜੋ ਕੋਈ ਗੱਲ ਨਹੀਂ। ਕਿਆ ਪ੍ਰੋਬਲਮ ਹੈ ਕਿ ਜਿਹੜੀ ਹੁਣ ਤੱਕ ਤੁਹਾਡੀ ਪ੍ਰੋਬਲਮ ਸੋਲਵ ਨਹੀਂ ਹੈ, ਤੁਸੀਂ ਪਰਮਜੀਤ ਦੇ ਨਾਲ ਖੜੇ ਹੋ?
ਅਸੀਂ ਖੜੇ ਆਂ, ਦੇਖ ਤਿੰਨ ਸਰਪੰਚ ਬਦਲੇ ਨੇ, ਨਾ ਸਾਡਾ ਨਰੇਗਾ ਲੱਗਦਾ ਹੈ, ਨਾ ਸਾਡੀ ਪੈਨਸ਼ਨ ਬਣਦੀ ਹੈ। ਹੈਂ, ਜੇ ਕਾਟ ਬਣਦੇ ਨੇ ਸਾਨੂੰ ਦਿੰਦੇ ਨਹੀਂ, ਸਰਪੰਚ ਘਰ ਰੱਖ ਲੈਂਦੇ ਨੇ ਨਰੇਗੇ ਵਾਲਾ ਕਾਟ, ਨਾ ਮਕਾਨਾਂ ਦੇ ਦਿੰਦੇ ਨੇ ਕੋਈ ਪੈਸਾ। ਜੇ ਸੱਟ ਫੇੜ ਲੱਗ ਜਾਏ, ਜੇ ਕੁਛ ਨਹੀਂ ਸੁਣਦੇ।
ਜਾਂ ਚੰਗੇ ਲੀਡਰ ਤੁਹਾਡੇ ਕੋਲ ਆਉਂਦੇ ਨੇ, ਫਿਰ ਤੁਸੀਂ ਉਹਨਾਂ ਨੂੰ ਵੋਟਾਂ ਨਹੀਂ ਪਾਉਂਦੇ, ਫਿਰ ਬਾਅਦ ਚ ਯਾਨੀ ਜਦ ਅੱਜ ਗੱਲਾਂ ਇਹ ਉੱਠਦੀਆਂ ਨੇ, ਕਹਿੰਦੇ ਕਿ ਦਾਰੂ ਪਿੱਛੇ, ਸੂਟਾਂ ਪਿੱਛੇ ਯਾਨੀ ਪਬਲਿਕ ਵਿਕ ਜਾਂਦੀ ਹੈ, ਜਿਹੜੇ ਆਮ ਗਰੀਬ ਹੁੰਦੇ ਨੇ ਸਾਡੇ ਵਰਗੇ ਪਰਿਵਾਰ, ਪਰ ਬਾਅਦ ਦੇ ਵਿੱਚ ਸੁਣਿਆ ਨਹੀਂ ਜਾਂਦਾ ਹੈਗਾ। ਜਿੱਦਾਂ ਹੁਣ ਤੁਹਾਡੀ ਅੱਖ ਦੇ ਵਿੱਚ ਵੀ ਹੰਝੂ ਆ ਗਿਆ ਹੈ ਕਿ ਨਹੀਂ, ਕੱਚੇ ਮਕਾਨ ਨੇ, ਹਜੇ ਤੱਕ ਪੈਸੇ ਤੱਕ ਨਹੀਂ ਮਿਲੇ ਹੈਗੇ, ਪਿਲਸਣਾਂ ਟੁੱਟੀਆਂ ਹੋਈਆਂ ਨੇ, ਫਿਰ ਤੁਸੀਂ ਫਿਰ ਵੋਟਾਂ ਦੇ ਵਿੱਚ ਵਿਕ ਜਾਂਦੇ ਹੋ ਬਹੁਤ ਸਾਰੇ ਪਰਿਵਾਰ ਇੱਦਾਂ।
ਕਦੇ ਬਾਈ ਸੂਟ ਮਿਲੇ ਨਾ ਮੈਨੂੰ
ਸਾਨੂੰ ਨਾ ਸੂਟ ਮਿਲੇ ਨਾ ਕੁਛ।
ਨਾ ਕਦੇ ਹਜ਼ਾਰ
ਆਪਣਾ ਸਰਪੰਚ ਬਣਾਓ ਚਾਹੇ ਕਿਸੇ ਦਾ, ਆਸਾ ਨਾ ਸੂਟ ਪਾਇਆ ਨਾ ਰੁਪਈਆ ਲਿਆ, ਮਿੱਠਾ ਜ਼ਰੂਰ ਖਾਇਆ, ਮਿੱਠਾ ਮੂੰਹ ਕਰਾਇਆ, ਬਸ ਕੁਛ ਨਹੀਂ ਲਿਆ।
ਜਿਹੜੇ ਲੈਂਦੇ ਹੋਣੇ ਨਹੀਂ ਅੱਜ ਤੱਕ ਕਿਸੇ ਨੇ ਨਾ ਸਾਨੂੰ ਕਿਸੇ ਨੇ ਦੇ।
ਹਾਂ, ਯਹੀ ਹੈ ਵੀ ਚਲ ਜਿਹੜੇ ਗਰੀਬੀ ਦੇ ਕਾਟ ਬਣੇ ਹੋਏ ਨੇ, ਨਰੇਗੇ ਦੇ ਲੱਗਦੇ ਆ, ਉਹ ਵੀ ਸਾਡੇ ਕੱਟ ਦਿੰਦੇ ਨੇ, ਘਰਾਂ ਰੱਖ ਲੈਂਦੇ ਨੇ, ਆਪ ਕਢਾ ਜਾਂਦੇ ਨੇ।
ਸੱਚ ਨੂੰ ਸੱਚ। ਉਹਨਾਂ ਦੇ ਵੀ ਪੈਸੇ ਆਪ ਕਢਾ ਜਾਂਦੇ ਨੇ, ਮਾਰਾ ਨਾਂ ਲੈ ਦਿੰਦੇ ਨੇ, ਕਹਿੰਦੇ ਸਾਰੇ ਪੈਸੇ ਆਏ।
ਤੁਹਾਡੀ ਸਰਪੰਚ ਸੁਣਦਾ ਨਹੀਂ?
ਕੋਈ ਨਹੀਂ ਸੁਣਦਾ। ਮਾਰੇ ਪਿੱਛੇ ਸੁਣਿਆ ਹੀ ਨਹੀਂ। ਇੰਨਾ ਨਰੇਗਾ ਕਰਿਆ ਤਾਂ ਸਾਰਾ ਛੇ ਹਜ਼ਾਰ ਰੁਪਈਆ ਆਇਆ ਵਾ, ਕਹੀ ਗਿਆ ਤੇਰਾ ਦਸ ਆ ਗਿਆ, ਪੰਜ ਆ ਗਿਆ, ਇੱਕ ਵੀ ਨਹੀਂ ਆਇਆ। ਹਾਂ,
ਸਰਕਾਰਾਂ ਨੇ ਪੈਸੇ ਪਾਏ ਨਹੀਂ ਹਜੇ ਜਿਹੜੇ ਕਹਿ ਰਹੇ ਸੀ ਅਜੇ ਤੱਕ?
ਕੀ ਪਤਾ ਹੁਣ ਸਰਪੰਚਾਂ ਨੇ ਖਾ ਲਏ ਹੋਣੇ, ਮੈਨੂੰ ਕੀ ਪਤਾ।
ਅ,
ਪੰਦਰਾਂ ਸਾਲ ਹੋ ਗਏ, ਪੰਦਰਾਂ ਸਾਲ ਘਰੇ ਬੈਠੇ ਹਾਂ ਅਸੀਂ,
ਜਿਹੜਾ ਹੁਣ ਕਰਿਆ।
ਹੂੰ
ਕਾਪੀਆਂ ਵੀ ਦੇ ਦਿੰਦੇ ਨੇ ਨਰੇਗੇ ਵਾਲੀਆਂ, ਸਾਨੂੰ ਇੱਕ ਦਿਨ ਵੀ ਨਹੀਂ ਲਾਇਆ।
ਹੂੰ ਹੂੰ ਹੂੰ
ਪੰਦਰਾਂ ਸਾਲ ਹੋ ਗਏ ਨੇ, ਪਹਿਲਾਂ ਮਿੰਦਰ ਲੱਖੂ, ਹੁਣ ਤੀਸਰਾ ਸਰਪੰਚ ਹੁਣ ਬਣਿਆ।
ਹੂੰ
ਹੁਣ ਵੀ ਮੈਂ ਸਾਰਾ ਪ੍ਰੂਫ ਦੇ ਕੇ ਆਈ ਹਾਂ, ਕਹਿੰਦੇ ਨੇ ਤੇਰਾ ਨਾਂ ਕੱਟਿਆ ਗਿਆ। ਵੀ ਨਾਂ ਕੱਟਿਆ ਗਿਆ, ਤੁਸੀਂ ਪਵਾਓ ਦੁਬਾਰਾ, ਵੀ ਅਸੀਂ ਕਿੱਥੇ ਜਾਈਏ?
ਹੂੰ
ਜਵਾਨ ਮੁੰਡਾ ਮੇਰਾ, ਚੌਵੀ ਸਾਲ ਦਾ ਮੁੰਡਾ, ਘਰੋਂ ਬੁਲਾ ਕੇ ਮੇਰੇ ਬੱਚੇ ਨੂੰ ਪੰਜ ਦਿਨ ਗਾਇਬ ਰੱਖਿਆ। ਛੇਵੇਂ ਦਿਨ ਗਿਆਰਾਂ ਵਜੇ ਪਤਾ ਲੱਗਿਆ ਨਹਿਰ ਦੇ ਵਿੱਚ, ਗੰਡਾ ਖੇੜੀ ਦੇ ਵਿੱਚ ਐਨ ਸਾਫ ਪਲੇਨ ਪਿਆ ਸੀ ਮੇਰਾ ਬੱਚਾ। ਉਸ ਟਾਈਮ ਗਿਰ ਕੇ ਆਏ ਨੇ ਸਵੇਰੇ ਤੜਕੇ, ਤੇ ਮੇਰੇ ਮੁੰਡੇ ਨੇ, ਮੇਰੇ ਜਵਾਈ ਨੇ ਫੋਨ ਲੈ ਕੇ ਗਏ। ਉਹੀ ਬੰਦੇ ਜਿਹੜੇ ਸੀ ਸਾਨੂੰ ਜਿੱਥੇ ਸ਼ੱਕ ਸੀ, ਉੱਥੇ ਸਾਡੇ ਘਰ ਆ ਕੇ ਗਏ ਕੇ ਗਏ ਨੇ ਵੀ ਤੁਸੀਂ ਨਹਿਰ 'ਚ ਵੇਖ ਕੇ ਆਏ ਆ। ਫਿਰ ਮੇਰਾ ਜਵਾਈ, ਮੇਰਾ ਮੁੰਡਾ ਭੈਣ ਦਾ ਉੱਥੇ ਗਿਆ, ਫੋਟੋ ਮੁੰਡੇ ਦਾ ਲੈ ਕੇ ਤੇ ਫੋਨ ਨੰਬਰ ਉਹਨਾਂ ਨੂੰ ਦੇ ਕੇ ਆਇਆ, ਤੇ ਕਹਿੰਦੇ ਨੇ ਵੀ ਇਹ ਸਾਡਾ ਮੁੰਡਾ ਹੈ, ਜਿਵੇਂ ਤੁਹਾਨੂੰ ਲੱਭੇ ਸਾਨੂੰ ਪਤਾ ਦੱਸਿਓ।
ਫਿਰ ਜਦ ਮੇਰਾ ਮੁੰਡਾ ਨਹਿਰ ਦੇ ਵਿੱਚ ਬੰਨਿਆ ਹੋਇਆ ਸੀ ਇੱਥੇ ਰੱਸਿਆਂ ਨਾਲ, ਛੋਟਾ ਜਿਹਾ ਪਿੱਪਲ ਸੀ ਦਰਖਤ।
ਇਹ ਕਿੰਨੇ ਟਾਈਮ ਪਹਿਲਾਂ ਦੀ ਗੱਲ ਹੈ?
ਡੇਢ ਸਾਲ ਹੋ ਗਿਆ ਵੀਰ, ਡੇਢ ਸਾਲ ਹੋ ਗਿਆ।
ਅੱਛਾ ਜੀ। ਤੁਹਾਡੀ ਸੁਣਵਾਈ ਹੋਈ ਨਹੀਂ ਪ੍ਰਸ਼ਾਸਨ ਅੱਗੇ, ਕਿਸੇ ਅੱਗੇ?
ਸਾਡੀ ਸੁਣਾਈ ਦਰਖਾਸਤ ਇੱਥੇ ਦਿੱਤੀ ਬਨੂੜ, ਮੇਰਾ ਜਵਾਈ ਗਿਆ, ਮੇਰਾ ਘਰ ਦਾ ਬੰਦਾ ਗਿਆ ਹਰਬੰਸ ਦਾ, ਔਰ ਉਹਨੂੰ ਕਿਹਾ ਵੀ ਤੁਹਾਨੂੰ ਕਿੱਥੇ ਸ਼ੱਕ ਹੈ, ਥਾਣੇਦਾਰ ਨੂੰ ਕਿਹਾ। ਥਾਣੇਦਾਰ ਨੇ ਕਿਹਾ ਵੀ ਹਾਂ ਵੀ ਦੱਸੋ ਸਾਨੂੰ ਵੀ ਤੁਹਾਨੂੰ ਕਿੱਥੇ ਤੇ ਸ਼ੱਕ ਹੈ। ਮੇਰਾ ਘਰ ਦੇ ਬੰਦਾ ਕਹਿੰਦਾ ਹੈ, ਮੇਰਾ ਸਾਂਢੂ ਦਾ ਮੁੰਡਾ ਹੈ, ਉਹ ਰਹਿੰਦਾ ਸੀ ਪਹਿਲਾਂ ਚੀਕੇ ਤੇ ਹੁਣ ਉੱਥੋਂ ਉੱਠ ਕੇ ਤੇ ਇੱਥੇ ਕਿਰਾਏ ਤੇ ਰਹਿ ਰਿਹਾ ਕੁਲਛੱਤਰ, ਤੇ ਉਹਦੇ ਮੁੰਡੇ ਦੇ ਸਾਨੂੰ ਸ਼ੱਕ ਹੈ। ਕਹਿੰਦਾ ਮੁੰਡੇ ਦਾ ਨਾਂ ਕੀ ਹੈ? ਕਹਿੰਦਾ ਸਾਗਰ। ਵੀ ਸਾਗਰ ਦਾ ਨੰਬਰ ਹੈਗਾ? ਕਹਿੰਦਾ ਹੈਗਾ। ਫਿਰ ਉਹਨੇ ਥਾਣੇਦਾਰ ਨੂੰ ਨੰਬਰ ਦਿੱਤਾ, ਮਿਲਾ ਕੇ ਫਿਰ ਥਾਣੇਦਾਰ ਗੱਲ ਕੀਤੀ। ਕਹਿੰਦਾ ਹਾਂਜੀ ਕੌਣ? ਕਹਿੰਦਾ ਸਾਗਰ। ਕਹਿੰਦਾ ਸਾਗਰ ਗੁਲਸ਼ਨ ਦਾ ਮੇਰੇ ਮੁੰਡੇ ਦਾ ਨਾਂ ਸੀ। ਕਹਿੰਦਾ ਗੁਲਸ਼ਨ ਲਾਪਤਾ ਹੈ, ਅੱਜ ਪੰਜ ਦਿਨ ਹੋ ਗਏ ਨੇ, ਉਹਨੂੰ ਲੈ ਕੇ ਇੱਥੇ ਆ ਜਾ ਮਾਸੀ ਦੇ ਘਰ ਸਿੱਧਾ ਜਾਂਸਲੀ। ਫਿਰ ਮੁੰਡੇ ਨੇ ਗੱਲ ਨਹੀਂ ਕੀਤੀ, ਮੁੰਡੇ ਦਾ ਫੋਨ ਗਿਰ ਗਿਆ। ਫਿਰ ਉਹਦੇ ਪਾਪੇ ਨੇ ਗੱਲ ਕੀਤੀ, ਮੇਰੀ ਭੈਣ ਦੇ ਘਰ ਵਾਲੇ ਨੇ, ਕੰਜਰ ਨੇ, ਕੁੱਤੇ ਨੇ, ਹਰਾਮੀ ਨੇ। ਮੈਨੂੰ ਗੁੱਸਾ ਇੰਨਾ ਹੈ, ਮੇਰੇ ਅੰਦਰ ਅੱਗ ਹੈ, ਹੈਂ ਜਦ ਤੱਕ ਮੇਰੀ ਅੱਗ ਨਹੀਂ ਬੁਝੇਗੀ ਮੈਂ ਚੁੱਪ ਨਹੀਂ ਰਹਾਂਗੀ।
ਸੋ ਦੇਖਿਆ ਕਿ ਤੁਸੀਂ ਬਹੁਤ ਸਾਰੇ ਗਰੀਬ ਪਰਿਵਾਰਾਂ ਨੂੰ ਅੱਜ ਵੀ ਜਿਹੜੇ ਉਹਨਾਂ ਦੀ ਬਹੁਤ ਸਾਰੀਆਂ ਕੰਪਲੇਂਟਾਂ ਨੇ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਸੋ ਪਰਮਜੀਤ ਜੀ, ਤੁਸੀਂ ਨਾਲ ਜੁੜੇ ਹੋ, ਕਿਸ ਤਰ੍ਹਾਂ ਦਾ ਰਹੇਗਾ? ਕਿਆ ਇਹਨਾਂ ਨੂੰ ਇਨਸਾਫ ਮਿਲੇਗਾ? ਕਿਆ ਪੈਸਾ ਮਿਲੇਗਾ? ਕਿਆ ਉਹ ਕੱਚੇ ਮਕਾਨਾਂ ਦੇ ਪੈਸੇ ਮਿਲ ਪਾਣਗੇ? ਕਿਉਂਕਿ ਸਰਕਾਰਾਂ ਨੇ ਬਹੁਤ ਵਾਅਦੇ ਕੀਤੇ, ਹਜੇ ਤੱਕ ਕਹਿੰਦੇ ਪੂਰੇ ਨਹੀਂ ਕੀਤੇ ਗਏ।
ਤੁਸੀਂ ਪ੍ਰਤੱਖ ਸਾਰਿਆਂ ਨਾਲ ਗੱਲ ਕੀਤੀ ਹੈ ਔਰ ਜਿਹੜੀਆਂ ਅਫੈਕਟਡ ਨੇ ਔਰ ਮਾਤਾ ਨੇ ਇੰਨੀ ਵੱਡੀ ਦਰਦਨਾਕ ਤੁਹਾਨੂੰ ਦੱਸਿਆ, ਕਤਲ ਵਾਲੀ ਗੱਲ ਦੱਸੀ ਹੈਗੀ ਹੈ। ਮੈਨੂੰ ਵੀ ਨਹੀਂ ਇਸ ਗੱਲ ਦਾ ਪਤਾ ਸੀਗਾ। ਜਿਹੜੀ ਤੁਸੀਂ ਸ਼ੁਰੂ ਦੇ ਵਿੱਚ ਗੱਲ ਸ਼ੁਰੂ ਕੀਤੀ ਔਰ ਤੁਸੀਂ ਆਪਣੇ ਤਜਰਬੇ ਦੇ ਹਿਸਾਬ ਨਾਲ ਬੜੀ ਨਿਰਪੱਖ ਤੁਸੀਂ ਗੱਲ ਕੀਤੀ ਕਿ ਵਿਕਣ ਵਾਲੀ, ਔਰ ਇਸ ਮੈਂ ਸਾਡਾ ਕੰਮ ਹੈ ਜਿਹੜੀ ਮੈਂ ਪਹਿਲੋਂ ਵੀ ਕਹੀ ਹੈ, ਮਹਾਰਾਜ ਦੇ ਜਨਮ ਦਿਨ ਦੇ ਵਿੱਚ ਮੈਨੂੰ ਖੁਸ਼ੀ ਹੈ ਕਿ ਮੇਰੇ ਤੇ ਕਿਰਪਾ ਹੈ ਕਿ ਮੈਂ ਘੁੰਮ ਫਿਰ ਰਿਹਾ ਔਰ ਅਸੀਂ ਜਾਗਰੂਕ ਕਰ ਰਹੇ ਹਾਂ ਕਿ ਬਈ ਜੇ ਤੁਸੀਂ ਵਿਕੋਗੇ ਜਾਂ ਰੁਕੋਗੇ ਜਾਂ ਤੁਸੀਂ ਕਿਸ ਤਰੀਕੇ ਨਾਲ ਝੁਕੋਗੇ ਤਾਂ ਤੁਹਾਨੂੰ ਬਹੁਤ ਬੁਰੀ ਤਰ੍ਹਾਂ ਪ੍ਰਤਾੜਿਤ ਕੀਤਾ ਜਾਏਗਾ। ਸਾਡਾ ਕੰਮ ਹੈ ਜਗਾਉਣਾ ਔਰ ਮੈਂ ਪੂਰਾ ਪਿੰਡ ਪਿੰਡ ਜਾ ਰਿਹਾ ਔਰ ਪਿੰਡ ਪਿੰਡ 'ਚ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਰਿਹਾ। ਅਸੀਂ ਕੋਈ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਇੱਧਰੋਂ ਲੰਘ ਰਹੇ ਸੀ ਜਾਂ ਤੁਹਾਨੂੰ ਪਤਾ ਲੱਗਿਆ ਜਾਂ ਤੁਸੀਂ ਇਸ ਤਰੀਕੇ ਦੇ ਨਾਲ ਸਾਡੀ ਕਵਰੇਜ ਕੀਤੀ ਹੈ। ਅਸੀਂ ਪ੍ਰਚਾਰ ਤੋਂ ਵੀ ਡਰਦੇ ਹਾਂ ਕਿਉਂਕਿ ਸਾਡੇ ਕੋਲ ਅੱਜ ਕੱਲ੍ਹ ਦਾ ਜ਼ਮਾਨਾ ਬਹੁਤ ਹੈਗਾ। ਅਸੀਂ ਕਿਸੇ ਵੀ ਵੱਡੇ ਸਾਧਨਾਂ ਦੇ ਜਾਂ ਕਿਸੇ ਲਾਲਚ ਦੇ ਵਿੱਚ ਨਾ ਸਾਡੀ ਹੈਗਾ, ਪਰ ਮੈਂ ਵਿਸ਼ਵਾਸ ਦਿਲਾਨਾ ਕਿ ਜੇ ਇਸ ਤਰੀਕੇ ਨਾਲ ਇਹ ਜਿਹੜਾ ਕਾਫਲਾ ਜਾਗ ਰਿਹਾ, ਜੇ ਇਸ ਤਰੀਕੇ ਨਾਲ ਅਸੀਂ ਪਿੰਡ ਪਿੰਡ ਜਾਗ ਰਹੇ ਹਾਂ ਤਾਂ ਆਉਣ ਵਾਲਾ ਸਮਾਂ ਬੜਾ ਸੁਖਦ ਹੋਏਗਾ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਾਨੂੰ ਆਸ਼ੀਰਵਾਦ ਮਿਲੇਗਾ।
ਸੋ ਧੰਨਵਾਦ ਜੀ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਨਾਲ ਡਾਕਟਰ ਪਰਮਨਜੀਤ ਸਿੰਘ, ਜਿਨ੍ਹਾਂ ਨੇ ਇੱਥੇ ਅੱਜ ਜੋ ਮਾਰਕੀਟ ਦੇ ਵਿੱਚ, ਜਿੱਦਾਂ ਮਾਰਕੀਟ ਦੀ ਗੱਲ ਕਰ ਲਈਏ, ਪਿੰਡਾਂ ਦੀ ਗੱਲਬਾਤ ਕਰ ਲਈਏ, ਬਹੁਤ ਸਾਰੇ ਮਾਰਕੀਟ ਦੇ ਅੱਜ ਵਪਾਰੀ ਵੀ ਭਰਾ ਇਦਾਂ ਦੇ ਨੇ ਜਿਨ੍ਹਾਂ ਦੇ ਕਤਲ ਹੁੰਦੇ ਨੇ। ਔਰ ਜੇ ਪਿੰਡਾਂ ਦੀ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਬਹੁਤ ਸਾਰੀਆਂ ਬੀਬੀਆਂ ਪਰਿਵਾਰ ਇਦਾਂ ਦੇ ਨੇ ਜਿੱਥੇ ਕਿਤੇ ਨਾ ਕਿਤੇ ਇਨਸਾਫ ਦੀ ਮੰਗ ਕਰ ਰਹੇ ਨੇ। ਔਰ ਅੱਜ ਪੰਜਾਬ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਕੱਚੇ ਘਰ ਨੇ ਜਿੱਥੇ ਅੱਜ ਪੱਕਿਆਂ ਦੇ ਹੋਣ ਦੀ ਉਮੀਦ ਕਰ ਰਹੇ ਨੇ ਲੋਕੀ, ਪਰ ਪੈਸਾ ਨਹੀਂ ਮਿਲਿਆ। ਸੋ ਇਹ ਸੀ ਜੀ ਆਪਣੇ ਨਾਲ ਡਾਕਟਰ ਪਰਮਜੀਤ ਸਿੰਘ, ਸੋ ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ। ਸੋ ਪਿੰਡ-ਪਿੰਡ ਜਾ ਕੇ ਆਵਾਜ਼ ਚੁੱਕ ਰਹੇ ਨੇ। ਸੋ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿੱਦਾਂ ਦਾ ਰੁਖ ਹਵਾ ਦਾ ਬਦਲਦਾ ਹੈ। ਸੋ ਤੁਸੀਂ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਜਿਨ੍ਹਾਂ ਨੇ ਫਰੀਡਮ ਟੀਵੀ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਪੰਜਾਬ।